ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਅਸੀਂ ਮੂਲ ਵਾਸੀ ਹਾਂ, ਅਸੀਂ ਮੂਲ ਵਾਸੀ ਹਾਂ, ਇਹ ਭਾਰਤ ਦੇਸ਼ ਹਮਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ। ਭੈਣਾਂ ਭਰਾਵਾਂ ਵੱਲੋਂ ਬਹੁਤ ਬਹੁਤ ਮਾਇਆ ਰੂਪੀ ਆਸ਼ੀਰਵਾਦ ਆਇਆ ਸੀ। ਸਤਿਗੁਰੂ ਰਵਿਦਾਸ ਜੀ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਭਰਪੂਰ ਖਜ਼ਾਨੇ ਬਖਸ਼ਿਸ਼ ਕਰਨ। ਉਹ ਮਨੂਵਾਦ ਦੇ ਸੋਹਲੇ ਗਾਓ ਨਾ, ਆਪਸ ਵਿੱਚ ਲੜੋ ਲੜਾਓ ਨਾ। ਮਨੂਵਾਦ ਦੇ ਸੋਹਲੇ ਗਾਓ ਨਾ, ਆਪਸ ਵਿੱਚ ਲੜੋ ਲੜਾਓ। ਉੱਠ ਕੱਲੇ ਕੱਲੇ, ਉੱਠ ਕੱਲੇ ਕੱਲੇ ਖਾਓ ਨਾ, ਨੀ ਏਕੇ ਬਿਨਾ ਗੁਜ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਉਹ ਗੱਲ ਕਾਂਸ਼ੀ ਰਾਮ ਦੀ ਮੰਨ ਲਈਏ, ਕਰ ਮਿਸ਼ਨ ਭੀਮ ਦਾ ਬੰਨ ਲਈਏ, ਗਲੀ ਦਿੱਲੀ ਦੇ ਵੱਲ, ਗਲੀ ਦਿੱਲੀ ਦੇ ਵੱਲ ਬੰਨ ਲਈਏ, ਫਿਰ ਹੋ ਜੂ ਪਾਰ ਉਤਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਜੋ ਇੱਕ ਹੋਣ ਤੋਂ ਡਰਦੇ ਹੋ, ਬਿਨਿਆਈ ਮੌਤੇ ਮਰਦੇ ਹੋ। ਕਿਉਂ ਇੱਕ ਹੋਣ ਤੋਂ ਡਰਦੇ ਹੋ, ਬਿਨਿਆਈ ਮੌਤੇ ਮਰਦੇ ਹੋ? ਨਿਤ ਜ਼ੁਲਮ ਸਿਤਮ ਨੂੰ, ਨਿਤ ਜ਼ੁਲਮ ਸਿਤਮ ਨੂੰ ਕਰਦੇ ਹੋ, ਹੁਣ ਕਰ ਲੋ ਹੱਥ ਖੜਾ, ਬਾਬਾ ਸਾਹਿਬ ਦੀ ਉਂਗਲੀ ਦਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਲੰਘਿਆ ਸਮਾਂ ਨਹੀਂ ਆਏਗਾ, ਕਰੂ ਅਮਲ ਜਿਹੜਾ ਸੁਖ ਪਾਏਗਾ। ਲੰਘਿਆ ਸਮਾਂ ਨਹੀਂ ਆਏਗਾ, ਕਰੂ ਅਮਲ ਜਿਹੜਾ ਸੁਖ ਪਾਏਗਾ। ਕਹੇ ਰਤੂ ਪਿੰਡ, ਕਹੇ ਰਤੂ ਪਿੰਡ ਭਾਵੇਗਾ, ਮੈਂ ਬਹੁਜਨ ਵਰਗ ਹਮਾਰਾ। ਬਾਬਾ ਸਾਹਿਬ ਦੀ ਉਂਗਲੀ ਦਾ, ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ। ਬਾਬਾ ਸਾਹਿਬ ਦੀ ਉਂਗਲੀ ਦਾ ਸਮਝੋ ਸੰਸਦ ਵੱਲ ਇਸ਼ਾਰਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰੇ ਬੋਲਿਆ ਕਰੋ, ਸਾਡੇ ਬੰਦੇ ਦਾ ਪੂਰਾ ਜ਼ੋਰ ਲੱਗ ਜਾਂਦਾ, ਪਰ ਤੁਸੀਂ ਨਹੀਂ ਬੋਲਦੇ। ਇੱਧਰ ਆਈ ਆ ਬੀਬੀਆਂ ਦੀ ਆਵਾਜ਼ ਅਜੇ ਫੇਰ ਵੀ ਨਹੀਂ ਆਈ। ਕੋਈ ਗੱਲ ਨਹੀਂ, ਰੱਜ ਗਈਆਂ ਹੋਣੀਆਂ ਜ਼ਿਆਦਾ ਤੁਸੀਂ ਖਾ ਖੋ ਕੇ ਲੱਗਦਾ, ਤੇ ਉਦੋਂ ਵੀ ਆਵਾਜ਼ ਨਹੀਂ ਨਿਕਲਦੀ ਹੁੰਦੀ। ਮੈਂ ਆਪਣੀ ਵੀ ਗੱਲ ਕਰਦੀ ਆ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸਾਨੂੰ ਇਹ ਅਧਿਕਾਰ ਨਾ ਦਿਵਾਉਂਦੇ ਤਾਂ ਮੈਂ ਵੀ ਅੱਜ ਇਸ ਸਟੇਜ ਤੇ ਨਹੀਂ ਸੀ ਖੜੀ ਹੋਣਾ। ਹੋ ਸਕਦਾ ਮੇਰੇ ਹੱਥ 'ਚ ਆਹੀ ਗੱਲ ਬਲਵੀਰ ਜੀ ਕਹਿ ਰਹੇ ਸੀ ਤੁਹਾਨੂੰ ਕਿ ਜਿਹੜੀ ਇੱਕ ਔਰਤ ਆ, ਲੇਡੀਜ਼ ਆ, ਉਹਨੂੰ ਬਹੁਤ ਅਧਿਕਾਰ ਦਵਾਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ। ਇਹ ਇੱਕ ਇਕੱਲੀ ਸਾਡੀ ਗੱਲ ਨਹੀਂ ਕਿ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਹੀ ਰਿਣੀ ਨੇ। ਇਹ ਕੋਈ ਵੀ ਸਮਾਜ ਹੋਵੇ, ਚਾਹੇ ਉਹ ਬ੍ਰਾਹਮਣ ਸਮਾਜ ਵੀ ਕਿਉਂ ਨਾ ਹੋਵੇ, ਉਹਨਾਂ ਦੀਆਂ ਜਿਹੜੀਆਂ ਭੈਣਾਂ ਧੀਆਂ ਉਹਨਾਂ ਦੀਆਂ, ਉਹ ਵੀ ਇਸ ਗੱਲ ਦੀਆਂ ਕਰਜ਼ਦਾਰ ਨੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜੇ ਸਾਨੂੰ ਹਿੰਦੂ ਕੋਡ ਬਿੱਲ ਵਿੱਚ ਅਧਿਕਾਰ ਦਿਲਾਏ, ਉਹ ਅਧਿਕਾਰ ਜਿਹੜੇ ਆ ਜੇ ਬਾਬਾ ਸਾਹਿਬ ਨਾ ਦਵਾਉਂਦੇ ਤਾਂ ਸਾਡੇ ਹਾਲਾਤ ਉਹੀ ਹੋਣੇ ਸੀ। ਔਰ ਹੋ ਸਕਦਾ ਕਿ ਅਸੀਂ ਵੀ ਚਾਰ ਚਾਰ ਪਸ਼ੂ ਰੱਖੇ ਹੁੰਦੇ, ਸਾਡੇ ਹੱਥ 'ਚ ਰੰਬਾ ਟੱਲਾ ਹੁੰਦਾ। ਸੋ ਇਹ ਸਾਨੂੰ ਜੇ ਅਸੀਂ ਪੜ੍ਹ ਲਿਖ ਗਏ ਆ, ਸਾਨੂੰ ਇਹ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮਿਲ ਗਏ। ਰਿਜ਼ਰਵੇਸ਼ਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ, ਤੇ ਸਾਡੇ ਬੰਦੇ ਨੇ ਕਿੱਥੇ ਪੜ੍ਹ ਪਾਉਣਾ ਸੀ। ਉਸ ਤੋਂ ਬਾਅਦ ਚਲੋ ਅਧਿਕਾਰ ਮਿਲੇ, ਵੋਟ ਦਾ ਅਧਿਕਾਰ ਮਿਲਿਆ ਤੇ ਕੀਤੇ। ਔਰ ਸਭ ਨੇ ਇੱਧਰ ਪਿੱਛੇ ਵੀ ਜਿੰਨੇ ਵੀ ਐਨ ਆਰ ਆਈ ਸਾਡੇ ਭਰਾ ਨੇ ਜਾਂ ਭੈਣਾਂ ਵੀ ਨੇ, ਬਹੁਤ ਹੈਲਪ ਕਰਦੇ ਆ। ਪਿੱਛੇ ਵੀ ਸਾਰੇ ਸਮਾਜ ਨੂੰ ਦੇਖਦੇ ਆ ਕਿ ਸਾਡਾ ਸਮਾਜ ਜਿੱਥੇ ਵੀ ਕਿਤੇ ਕੋਈ ਲੋੜ ਜ਼ਰੂਰਤਮੰਦ ਹੁੰਦਾ ਉੱਥੇ ਖੜ੍ਹਦੇ ਨੇ। ਸੋ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਹੜੇ ਜਿਹੜੇ ਵੀ ਸਾਡੇ ਐਨ ਆਰ ਆਈ ਵੀਰ ਬਹੁਤ ਸਤਿਕਾਰਤ ਨੇ, ਉਹ ਜਿਹੜੇ ਬਾਬਾ ਸਾਹਿਬ ਦੀ ਗੱਲ ਨੂੰ ਫੋਲੋ ਕਰਦੇ ਨੇ। ਸਕੇ ਵੱਜਦੇ ਢੋਲ ਨਗਾਰੇ ਅੱਜ ਤੇਰੇ ਕਰਕੇ। ਹਾਂਜੀ, ਇੱਦਾਂ ਹੀ ਖੁੱਲ੍ਹਾ ਰੱਖਿਓ ਚੰਗਾ। ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ, ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ, ਵੱਜਦੇ ਢੋਲ ਨਗਾਰੇ ਤੇਰੇ ਕਰਕੇ, ਵੱਜਦੇ ਢੋਲ ਨਗਾਰੇ ਤੇਰੇ ਕਰਕੇ, ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ। ਉਹ ਹਰ ਚਿਹਰੇ ਤੇ ਖੁਸ਼ੀਆਂ ਖੇੜੇ, ਲੱਗੀਆਂ ਰੌਣਕਾਂ ਬੜੀਆਂ, ਤੇਰੀ ਕਿਰਪਾ ਦੇ ਨਾਲ ਦਾਤਾ।
ਅੰਬਰੀ ਗੁੱਡੀਆਂ ਚੜੀਆਂ ਚੜੀਆਂ, ਹੋ ਗਏ ਵਾਰੇ ਨਿਆਰੇ ਅੱਜ ਤੇਰੇ ਕਰਕੇ। ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਵੱਜਦੇ ਢੋਲ ਨਗਾਰੇ ਅੱਜ ਤੇਰੇ ਕਰਕੇ। ਓ ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਸ਼ੋਭਾ ਯਾਤਰਾ ਸੋਨ ਪਾਲਕੀ ਪਾਲਕੀ ਫੁੱਲਾਂ ਨਾਲ ਸਜਾਈ ਸਜਾਈ, ਲੋਕੀ ਦੇਣ ਵਧਾਈਆਂ, ਕਹਿੰਦੇ ਘੜੀ ਸੁਲੱਖਣੀ ਆਈ। ਚੰਨ ਚੜਿਆ ਟੇਕਦੇ ਤਾਰੇ ਤੇਰੇ ਕਰਕੇ, ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ। ਓ ਵੱਜਦੇ ਢੋਲ ਨਗਾਰੇ ਤੇਰੇ ਕਰਕੇ। ਓ ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ। ਓ ਫੁੱਲ ਮਹਿਕਦੇ, ਖਿੜੀਆਂ ਕਲੀਆਂ ਕਲੀਆਂ, ਭੌਰੇ ਜਸ਼ਨ ਮਨਾਉਂਦੇ ਮਨਾਉਂਦੇ, ਬਾਗਾਂ ਦੇ ਵਿੱਚ ਮੋਰ ਕਲਹਿਰੀ ਮੋਰ ਕਲਹਿਰੀ ਨੱਚ ਨੱਚ ਪੈਲਾਂ ਪਾਉਂਦੇ ਪਾਉਂਦੇ, ਵੱਜ ਕੇ ਰੰਗ ਨਜ਼ਾਰੇ ਅੱਜ ਤੇਰੇ ਕਰਕੇ। ਆ ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਵੱਜਦੇ ਢੋਲ ਨਗਾਰੇ ਤੇਰੇ ਕਰਕੇ। ਓ ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਹਰ ਚਿਹਰੇ ਤੇ ਖੁਸ਼ੀਆਂ ਖੇੜੇ, ਲੱਗੀਆਂ ਰੌਣਕਾਂ ਬੜੀਆਂ, ਤੇਰੀ ਕਿਰਪਾ ਦੇ ਨਾਲ ਦਾਤਾ ਅੰਬਰੀ ਗੁੱਡੀਆਂ ਚੜੀਆਂ ਗੁੱਡੀਆਂ ਚੜੀਆਂ, ਹੋ ਗਏ ਵਾਰੇ ਨਿਆਰੇ ਅੱਜ ਤੇਰੇ ਕਰਕੇ। ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਵੱਜਦੇ ਢੋਲ ਨਗਾਰੇ ਅੱਜ ਤੇਰੇ ਕਰਕੇ, ਓ ਗੁਰੂ ਰਵਿਦਾਸ ਪਿਆਰੇ, ਅੱਜ ਤੇਰੇ ਕਰਕੇ। ਓ ਮੁਖ ਤੇਰੇ ਦੀਆਂ ਨੂਰੀ ਕਿਰਨਾਂ, ਨੂਰੀ ਕਿਰਨਾਂ ਜਦ ਧਰਤੀ ਤੇ ਪਈਆਂ, ਤੇ ਪਈਆਂ, ਰਤੂ ਰੰਧਾਵਾ ਵਾਲਾ ਆ ਕੇ ਡੋਲ ਹਕੂਮਤਾਂ ਗਈਆਂ, ਗਈਆਂ। ਕਿਉਂ ਡੋਲ ਗਈਆਂ ਹਕੂਮਤਾਂ? ਕਿਉਂਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਇੱਕ ਇਹੋ ਜਿਹੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੇ ਡਟ ਕੇ ਮੱਥਾ ਲਾਇਆ ਮਨੂਵਾਦ ਨਾਲ ਔਰ ਪਰਮਪਿਤਾ ਪਰਮਾਤਮਾ ਨਾਲ ਵੀ ਇੱਕ ਮਿੱਕ ਹੋਏ ਰਹੇ ਔਰ ਕ੍ਰਾਂਤੀ ਵੀ ਪੂਰੀ ਉਹਨਾਂ ਨੇ ਲਿਆਂਦੀ। ਹੋ ਮੁਖ ਤੇਰੇ ਦੀਆਂ ਨੂਰੀ ਕਿਰਨਾਂ ਜਦ ਧਰਤੀ ਤੇ ਪਈਆਂ, ਤੇ ਪਈਆਂ, ਰਤੂ ਰੰਧਾਵਾ ਵਾਲਾ ਆਖੇ ਡੋਲ ਹਕੂਮਤਾਂ ਗਈਆਂ। ਸਭ ਜੱਗ ਜਾਂਦਾ ਬਲਿਹਾਰੇ ਅੱਜ ਤੇਰੇ ਕਰਕੇ, ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ, ਆ ਵੱਜਦੇ ਢੋਲ ਨਗਾਰੇ ਤੇਰੇ ਕਰਕੇ, ਓ ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ, ਆ ਵੱਜਦੇ ਢੋਲ ਨਗਾਰੇ ਤੇਰੇ ਕਰਕੇ, ਓ ਗੁਰੂ ਰਵਿਦਾਸ ਪਿਆਰੇ ਤੇਰੇ ਕਰਕੇ, ਓ ਵੱਜਦੇ ਢੋਲ ਨਗਾਰੇ ਤੇਰੇ ਕਰਕੇ, ਓ ਗੁਰੂ ਰਵਿਦਾਸ ਪਿਆਰੇ ਅੱਜ ਤੇਰੇ ਕਰਕੇ।
ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।
ਤੋ ਧੰਨ ਧੰਨ ਹਜੂਰ ਇੱਕ ਸੌ ਅੱਠ ਰਾਜਾ ਸਾਹਿਬ ਮਹਾਰਾਜ ਜੀ ਕੀ ਜੈ। ਤੇ ਉਹਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਸਤਿਕਾਰ, ਸਤਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਉਸ ਸਤਿਗੁਰ ਦੀ ਗੱਲ, ਉਸ ਪ੍ਰਭੂ ਦੀ ਗੱਲ, ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ, ਰਾਜਾ ਸਾਹਿਬ ਦੀ ਗੱਲ, ਕਿਉਂਕਿ ਪਰਮਾਤਮਾ ਇੱਕ ਹੈ। ਤੋ ਇਸੇ ਕਰਕੇ ਇੱਕ ਓੰਕਾਰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਤੋ ਇੱਕ ਦੀ ਗੱਲ ਕੀਤੀ ਹੈ। ਤੋ ਕਰੀਏ ਗੱਲ ਉਸੇ ਰੰਗ ਦੇ ਨਾਲ ਜੁੜੀ ਹੋਈ, ਕਿਉਂਕਿ ਸਮਾਂ ਹੁਣ ਥੋੜਾ ਘੱਟ ਰਹਿ ਗਿਆ ਹੈ। ਤੋ ਦੋ ਗੱਲਾਂ ਹੋਈਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ।
ਕਿਉਂਕਿ ਇੱਕ ਸ਼ਾਇਰ ਲਿਖਦਾ ਹੈ ਕਿ ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ ਤੇ ਦੂਜਾ ਭੀਮ ਵਿਦਵਾਨ, ਇੱਕ ਧਾਰਮਿਕ ਆਗੂ ਤੇ ਦੂਜਾ ਰਾਜਨੀਤੀ ਵਾਲਾ, ਕੀਤਾ ਦੋਹਾਂ ਨੇ ਸੀ ਆ ਕੇ ਇਸ ਦੇਸ਼ 'ਚ ਉਜਾਲਾ। ਇੱਕ ਲਿਖ ਗਿਆ ਬਾਣੀ ਤੇ ਦੂਜਾ ਦੇਸ਼ ਦਾ ਵਿਧਾਨ, ਇੱਕ ਗੁਰੂ ਰਵਿਦਾਸ ਤੇ ਦੂਜਾ ਭੀਮ ਵਿਦਵਾਨ। ਆ ਜਾਓ ਉਹਨਾਂ ਵਾਲਾ ਆਪਾਂ ਵੀ ਵਿਵਹਾਰ ਕਰੀਏ, ਇੱਕ ਦੂਸਰੇ ਦਾ ਲੋਕੋ ਸਤਿਕਾਰ ਕਰੀਏ। ਰਤੂ ਕਰਦਾ ਰੰਧਾਵੇ ਵਾਲਾ ਸੱਚੀਆਂ ਬਿਆਨ, ਇੱਕ ਗੁਰੂ ਰਵਿਦਾਸ ਤੇ ਦੂਜਾ ਭੀਮ ਵਿਦਵਾਨ। ਤੋਂ ਪਿਆਰ ਦਾ ਸੁਨੇਹਾ ਦਿੱਤਾ ਹਮੇਸ਼ਾ ਸਤਿਗੁਰਾਂ ਨੇ ਕਿ ਕਰੇ ਨਾ ਪਿਆਰ ਜਿਹੜਾ ਰੱਬ ਦੇ ਬੰਦਿਆਂ ਨਾਲ, ਰੱਬ ਵੀ ਨਾ ਪੁੱਛੇ ਉਹਦੀ ਬਾਤ। ਰੱਬ ਦੇ ਬੰਦਿਆਂ 'ਚ ਵੱਸਦਾ ਹੈ ਰੱਬ ਲੋਕੋ, ਕਹਿ ਗਏ ਸਤਿਗੁਰੂ ਰਵਿਦਾਸ, ਕਹਿ ਗਏ ਸਤਿਗੁਰੂ ਰਵਿਦਾਸ।
ਸੋ ਸਾਡੇ ਮਿਸ਼ਨਰੀ ਰਾਈਟਰ ਰਤੋ ਰੰਧਾਵਾ ਜੀ, ਜਿਹੜੇ ਅੱਜ ਹੀ ਤਕਰੀਬਨ ਆਸਟ੍ਰੇਲੀਆ ਤੋਂ ਵਾਪਸ ਇੰਡੀਆ ਆਏ ਨੇ, ਸੋ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੀ ਹਾਂ ਹਮੇਸ਼ਾ ਹੀ, ਕਿਉਂਕਿ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਜੀਵਨੀ ਤੇ ਚਾਨਣਾ ਰਤੋ ਰੰਧਾਵਾ ਜੀ ਨੇ ਪਾਇਆ, ਸ਼ਾਇਦ ਹੀ ਕਿਸੇ ਰਾਈਟਰ ਨੇ ਗੱਲ ਸੋਚੀ ਹੋਵੇ, ਪਰ ਲੇਕਿਨ ਰਤੋ ਰੰਧਾਵਾ ਜੀ ਨੇ ਇੱਕ ਕਹਿ ਲਓ ਕਿ ਵੀ ਕੀਲਾ ਗੱਡ ਦਿੱਤਾ, ਉਹਦੇ ਆਲੇ ਦੁਆਲੇ ਸਾਰੇ ਘੁੰਮੀ ਜਾਂਦੇ ਆ, ਚਾਹੇ ਕੋਈ ਵੀ ਹੋਵੇ, ਕੋਈ ਵੀ ਰਾਈਟਰ ਆ, ਪਰ ਲੇਕਿਨ ਰਤੋ ਰੰਧਾਵਾ ਜੀ ਨੇ ਇੰਨੀ ਇੰਨੀ ਜਾਣਕਾਰੀ, ਫਿਲੋਸਫੀ ਜਿਹੜੀ ਪੜ੍ਹੀ ਹੈ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਔਰ ਸਤਿਗੁਰੂ ਰਵਿਦਾਸ ਜੀ ਬਾਰੇ। ਕਹਿੰਦੇ ਹੁੰਦੇ ਨੇ ਕਿ ਪੰਜਾਬੀ ਗੀਤ ਲਿਖਣਾ ਤਾਂ ਤੁ ਕੁੜੀ ਜਾਂਦੀ ਹੋਵੇ ਤਾਂ ਉੱਥੇ ਗੀਤ ਲਿਖ ਹੋ ਜਾਂਦਾ ਆ, ਤੇ ਮੁੰਡਾ ਤੁਰਿਆ ਜਾਂਦਾ ਹੋਵੇ ਉਹਦੀ ਉਸਤਤ ਦੇ ਵਿੱਚ ਲੋਕ ਉਹਦੀ ਮਤਲਬ ਖੁਸ਼ੀ ਦੇ ਵਿੱਚ ਲਿਖ ਦਿੰਦਾ ਹੈ ਗੀਤ ਕੇ ਵੀ ਮਤਲਬ ਉਹ ਤੁਰੀ ਜਾਂਦੀ ਤਾਂ ਉਹ ਤੁਰਿਆ ਜਾਂਦਾ ਹੈ। ਮਤਲਬ ਪੰਜਾਬੀ ਗੀਤ ਲਿਖਣੇ ਬੜੇ ਆਸਾਨ ਹੈ, ਪਰ ਲੇਕਿਨ ਫਿਰ ਵੀ ਦਿਮਾਗ ਚਲੋ ਲਾਉਣਾ ਪੈਂਦਾ। ਪਰ ਜਿਹੜੇ ਮਿਸ਼ਨ ਦੇ ਲਈ ਲਿਖਣਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਲਈ ਲਿਖਣਾ ਜਾਂ ਫਿਰ ਸਤਿਗੁਰੂ ਰਵਿਦਾਸ ਜੀ ਦੇ ਆਪਣੇ ਰਹਿਬਰਾਂ ਦੀ ਜੀਵਨੀ ਤੇ ਲਿਖਣਾ, ਉਹ ਬਹੁਤ ਔਖਾ ਹੈ, ਕਿਉਂਕਿ ਉਹ ਪੂਰੀ ਤਰ੍ਹਾਂ ਪੜ੍ਹਨਾ ਪੈਂਦਾ, ਘੋਖਣਾ ਪੈਂਦਾ ਉਸ ਇਤਿਹਾਸ ਨੂੰ। ਤੇ ਸਾਡੇ ਬੱਚਿਆਂ ਨੂੰ ਵੀ ਤਕਰੀਬਨ ਮੈਂ ਮਾਵਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਵੀ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬਾਰੇ ਔਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਕਰੋ, ਕਿਉਂਕਿ ਇੱਕ ਮਾਂ ਹੁੰਦੀ ਆ ਬੱਚੇ ਦਾ, ਮਾਂ ਦੇ ਨਾਲ ਮਾਂ ਦਾ ਬੱਚੇ ਦੇ ਨਾਲ ਬੜਾ ਮੋਹ ਹੁੰਦਾ ਹੈ। ਮਾਂ ਚਾਹੇ ਤਾਂ ਬੱਚੇ ਨੂੰ ਭਗਤ ਬਣਾ ਦੇ, ਮਾਂ ਚਾਹੇ ਤਾਂ ਬੱਚੇ ਨੂੰ ਕ੍ਰਾਂਤੀਕਾਰੀ ਵੀਰ ਬਣਾ ਦੇ, ਚਾਹੇ ਮਾਂ ਦੇ ਹੱਥ ਵਿੱਚ ਬਹੁਤ ਗੱਲ ਹੁੰਦੀ ਹੈ। ਇੰਨਾ ਕਿ ਜਿਹੜੇ ਭਰਾ ਆ ਉਹ ਤਾਂ ਆਪਣੇ ਆਪਣੇ ਕੰਮਾਂ ਤੇ ਚਲੇ ਜਾਂਦੇ ਨੇ, ਜ਼ਿਆਦਾ ਸਮਾਂ ਮਾਂ ਦਾ ਬੱਚੇ ਦੇ ਨਾਲ ਬੀਤਦਾ। ਸੋ ਮਾਵਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਪ੍ਰਤੀ ਜਾਣੂ ਜ਼ਰੂਰ ਕਰਾਇਆ ਕਰੋ। ਸੋ ਗੁਰੂ ਰਵਿਦਾਸ ਦੀ ਗੱਲ ਕਰਦੇ ਹਾਂ। ਸੋ ਮੈਨੂੰ ਇੰਨਾ ਕੁ ਵੀ ਚਾਨਣਾ ਪਾ ਦਿਓ ਕਿ ਟਾਈਮ ਆਪਣਾ ਕਿੰਨਾ ਕੁ ਹੈ, ਕਿਉਂਕਿ ਅਸੀਂ ਮੁੰਡਿਆਂ ਨੇ ਪ੍ਰੋਗਰਾਮਾਂ ਤੇ ਵੀ ਜਾਣਾ ਹੈ। ਸੋ ਪੰਜ ਵਜੇ ਤੱਕ ਦਾ ਟਾਈਮ ਮੈਨੂੰ ਦਿੱਤਾ ਹੋਇਆ ਸੀ। ਸੋ ਆਪ ਜੀ ਹੁਕਮ ਕਰ ਦਿਓ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਗੱਲ, ਗੁਰੂ ਰਵਿਦਾਸ ਦੀ ਗੱਲ ਕਰਦੇ ਹਾਂ, ਜਿੱਥੇ ਉੱਠਦੇ ਬਹਿੰਦੇ ਹਾਂ ਸੋ ਨਿਰਭੈ ਦਾ ਬੋਲ ਜੈਕਾਰਾ ਜੈ ਸਤਿਗੁਰ ਦੀ ਕਹਿੰਦੇ ਆ। ਵੈਸੇ ਹਟਣ ਨੂੰ ਦਿਲ ਦਿਲ ਨਹੀਂ ਕਰਦਾ ਕਿਉਂਕਿ ਸਾਊਂਡ ਹੀ ਹੁਣ ਚੱਲੀ ਆ ਸਹੀ, ਤੇ ਹੁਣ ਭਾਵੇਂ ਚਾਰ ਘੰਟੇ ਲਾ ਦਈਏ, ਪਰ ਲੇਕਿਨ ਅਸੀਂ ਮਜਬੂਰ ਆ ਇਸ ਕਰਕੇ ਕਿ ਸਾਰਿਆਂ ਨੇ ਪ੍ਰੋਗਰਾਮਾਂ ਤੇ ਜਾਣਾ। ਸੋ
ਧੰਨਵਾਦ ਹੈ। ਨਾਲ ਦੀ ਨਾਲ ਅੱਜ ਦਾ ਇਹ ਸਾਰਾ ਪ੍ਰੋਗਰਾਮ ਲਾਈਵ ਚੱਲ ਰਿਹਾ ਹੈ। ਸਾਡੇ ਕਲੇਰ ਜੀ ਤੋਂ ਅੱਜ ਦਾ ਪ੍ਰੋਗਰਾਮ ਲਾਈਵ ਕਰ ਰਹੇ ਨੇ। ਨਾਲ ਦੀ ਨਾਲ ਸਾਡੇ ਵੀਰ live Sidhu TV ਸਾਡੇ ਸਰਦਾਰ ਸਾਹਿਬ ਅੱਜ ਦਾ ਸਾਰਾ ਪ੍ਰੋਗਰਾਮ ਲਾਈਵ ਕਰ ਰਹੇ ਨੇ। ਦੇਸਾਂ ਪ੍ਰਦੇਸਾਂ ਵਿੱਚ ਬੈਠੀ ਸਾਰੀ ਸੰਗਤ ਅੱਜ ਦਾ ਪ੍ਰੋਗਰਾਮ ਲਾਈਵ ਦੇਖ ਰਹੀ ਹੈ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇ ਨਾਲ ਤੇ ਮੈਡਮ ਪ੍ਰੇਮ ਲਤਾ ਜੀ।
ਰਹਿਣ ਟਹਿਕਦੇ ਫੁੱਲ ਰਵਿਦਾਸੀਆਂ ਦੇ, ਆਵੇ ਮਹਿਕ ਤੇ ਖਿੜੇ ਗੁਲਜ਼ਾਰ ਹੋਵੇ, ਰਹਿਣ ਮਾਣ ਦੇ ਰੰਗ ਆਜ਼ਾਦੀਆਂ ਦੇ, ਸਿਰੋਂ ਲੱਥਾ ਗੁਲਾਮੀ ਦਾ ਭਾਰ ਹੋਵੇ। ਲਾਹ ਗਏ ਸਾਡੇ ਰਹਿਬਰ, ਸਾਡੇ ਸਿਰਾਂ ਤੋਂ ਗੁਲਾਮੀ ਦਾ ਭਾਰ ਲਾਹ ਗਏ, ਨਹੀਂ ਤਾਂ ਅਸੀਂ ਕਿੰਨੇ ਗੋਲੇ ਗੁਲਾਮ ਸੀ ਦੂਜਿਆਂ ਦੇ। ਇਹ ਸਭ ਚਾਲੀ ਪੰਜਾਹ ਸਾਲ ਪਿੱਛੇ ਝਾਤੀ ਮਾਰ ਲਈਏ, ਸਾਡੇ ਬਜ਼ੁਰਗਾਂ ਨੂੰ ਪਤਾ ਆ ਕਿ ਕਿੰਨਾ ਅਸੀਂ ਗੋਲੇ ਗੁਲਾਮ ਸੀ ਦੂਜਿਆਂ ਦੇ। ਪਰ ਲੇਕਿਨ ਇਹ ਬਹੁਤ ਵੱਡੀ ਕੁਰਬਾਨੀ ਹੈ ਸਤਿਗੁਰਾਂ ਦੀ। ਰਹਿਣ ਟਹਿਕਦੇ ਫੁੱਲ ਰਵਿਦਾਸੀਆਂ ਦੇ, ਆਵੇ ਮਹਿਕ ਤੇ ਖਿੜੇ ਗੁਲਜ਼ਾਰ ਹੋਵੇ, ਰਹਿਣ ਮਾਣ ਦੇ ਰੰਗ ਆਜ਼ਾਦੀਆਂ ਦੇ, ਸਿਰੋਂ ਲੱਥਾ ਗੁਲਾਮੀ ਦਾ ਭਾਰ ਹੋਵੇ। ਊਚ ਊਚ ਨੀਚ ਦੇ ਛਿੜੇ ਨਾ ਗੱਲ ਕਿਧਰੇ, ਮਿਲਦਾ ਸਭਨਾਂ ਤੇ ਰੁਜ਼ਗਾਰ ਹੋਵੇ, ਹੱਕ ਮਿਲਣ ਬਰਾਬਰ ਦੇ ਸਾਰਿਆਂ ਨੂੰ, ਰਤੂ ਦਿਲਾਂ ਵਿੱਚ ਪ੍ਰੇਮ ਪਿਆਰ ਹੋਵੇ, ਔ ਰਤੂ ਦਿਲਾਂ ਵਿੱਚ ਪ੍ਰੇਮ ਪਿਆਰ ਹੋਵੇ। ਗੁੱਡ ਹੈ, ਗੁੱਡ ਹੈ। ਗੁਰੂ ਰਵਿਦਾਸ ਦੀ ਗੱਲ ਕਰਦੇ ਆਂ, ਗੁਰੂ ਰਵਿਦਾਸ ਦੀ ਗੱਲ ਕਰਦੇ ਆਂ। ਗੁਰੂ ਰਵਿਦਾਸ ਦੀ ਗੱਲ ਕਰਦੇ ਆਂ, ਗੁਰੂ ਰਵਿਦਾਸ ਦੀ ਕਰਦੇ ਆ, ਜਿੱਥੇ ਉੱਠਦੇ ਬਹਿਨੇ ਆ, ਜਿੱਥੇ ਉੱਠਦੇ ਬਹਿਨੇ ਆ, ਸੋ ਨਿਰਭੈ ਦਾ ਬੋਲ ਜੈਕਾਰਾ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਨਿਰਭੈ ਦਾ ਬੋਲ ਜੈਕਾਰਾ, ਜੈ ਸਤਿਗੁਰ ਦੀ ਕਹਿੰਦੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ, ਜਿੱਥੇ ਉੱਠਦੇ ਬਹਿਨੇ ਆ, ਜਿੱਥੇ ਉੱਠਦੇ ਬਹਿਨੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ। ਹਿਰਦੇ ਵਿੱਚ ਹਰ ਵਸਦਾ ਸਾਡੇ ਸੋਹਣ ਸਾਹਾਂ ਉੱਤੇ, ਹਿਰਦੇ ਵਿੱਚ ਹਰ ਵਸਦਾ ਸਾਡੇ ਸੋਹਣ ਸਾਹਾਂ ਉੱਤੇ। ਕਦਮ ਹਮੇਸ਼ਾ ਚੱਲਦੇ ਅਸਲੀ, ਕਦਮ ਹਮੇਸ਼ਾ ਚੱਲਦੇ ਅਸਲੀ ਮੰਜ਼ਿਲ ਰਾਹਾਂ ਉੱਤੇ। ਸ਼ਹਿਦ ਸਾਡੇ ਨੂੰ ਹੱਥ ਜੋ ਲਾਵੇ, ਸ਼ਹਿਦ ਸਾਡੇ ਨੂੰ ਹੱਥ ਜੋ ਲਾਵੇ, ਵੈਰੀ ਨੂੰ ਟੰਗ ਲੈਨੇ ਆ, ਵੈਰੀ ਨੂੰ ਟੰਗ ਲੈਨੇ ਆ। ਗੁਰੂ ਰਵਿਦਾਸ ਦੀ ਗੱਲ ਕਰਦੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ। ਬੁੱਧ ਭੀਮ ਤੇ ਸ਼ਾਹੂ ਫੂਲੇ ਭੁੱਲ ਕੇ ਭੁੱਲ ਨਹੀਂ ਸਕਦੇ। ਬੁੱਧ ਭੀਮ ਤੇ ਸ਼ਾਹੂ ਫੂਲੇ ਭੁੱਲ ਕੇ ਭੁੱਲ ਨਹੀਂ ਸਕਦੇ। ਬੰਦ ਦਰਵਾਜ਼ੇ ਕਿਸਮਤ ਵਾਲੇ, ਬੰਦ ਦਰਵਾਜ਼ੇ ਕਿਸਮਤ ਵਾਲੇ ਪੜ ਕੇ ਹੀ ਖੁੱਲ ਸਕਦੇ। ਸੋਚ ਕ੍ਰਾਂਤੀ ਰੰਗ ਮਜੀਠੀ, ਸੋਚ ਕ੍ਰਾਂਤੀ ਰੰਗ ਮਜੀਠੀ, ਰੰਗ ਚ ਰੰਗੇ ਰਹਿੰਦੇ ਆ, ਰੰਗ ਚ ਰੰਗੇ ਰਹਿੰਦੇ ਆ। ਗੁਰੂ ਰਵਿਦਾਸ ਦੀ ਗੱਲ ਕਰਦੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ, ਗੁਰੂ ਰਵਿਦਾਸ ਦੀ ਗੱਲ ਕਰਦੇ ਆ।
ਗੈਰਤ ਅਣਖ ਦੀ ਗੁੜਤੀ ਦਿੱਤੀ, ਝੁਕਣਾ ਨਹੀਂ ਕਿਸੇ ਅੱਗੇ। ਗੈਰਤ ਅਣਖ ਦੀ ਗੁੜਤੀ ਦਿੱਤੀ, ਝੁਕਣਾ ਨਹੀਂ ਕਿਸੇ ਅੱਗੇ। ਪ੍ਰੇਮ ਦੀ ਭਾਸ਼ਾ ਰਸਨਾ ਉੱਤੇ, ਪ੍ਰੇਮ ਦੀ ਭਾਸ਼ਾ ਰਸਨਾ ਉੱਤੇ ਸਭ ਨੂੰ ਸੋਹਣੀ ਲੱਗੇ। ਰਤੂ ਕਹਿ ਰੰਧਾਵੇ ਵਾਲਾ, ਰਤੂ ਕਹਿ ਰੰਧਾਵੇ ਵਾਲਾ, ਝੂਠਾ ਰੋਬ ਨਾ ਸਹਿਨੇ ਆਂ, ਝੂਠਾ ਰੋਬ ਨਾ ਸਹਿਨੇ ਆਂ। ਗੁਰੂ ਰਵਿਦਾਸ ਦੀ ਗੱਲ ਕਰਦੇ, ਗੁਰੂ ਰਵਿਦਾਸ ਦੀ ਗੱਲ ਕਰਦੇ ਆਂ, ਜਿੱਥੇ ਉੱਠਦੇ ਬਹਿੰਦੇ ਆਂ, ਜਿੱਥੇ ਉੱਠਦੇ ਬਹਿੰਦੇ ਆਂ। ਸੋ ਨਿਰਭੈ ਦਾ ਬੋਲ ਜੈਕਾਰਾ, ਸੋ ਨਿਰਭੈ ਦਾ ਬੋਲ ਜੈਕਾਰਾ। ਜੈ ਸਤਿਗੁਰ ਦੀ ਕਹਿੰਦੇ ਆਂ, ਜੈ ਸਤਿਗੁਰ ਦੀ ਕਹਿੰਦੇ ਆਂ। ਗੁਰੂ ਰਵਿਦਾਸ ਦੀ ਗੱਲ ਕਰਦੇ, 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 ਗੁਰੂ ਰਵਿਦਾਸ ਦੀ ਗੱਲ ਕਰਦੇ। ਆ ਆ ਆ।